ਜਿਹੜੀ ਮਿਣਤੀ ਇਹਨਾਂ ਨੇ ਅੱਧ ਚੋਂ ਸ਼ੁਰੂ ਕਰੀ ਸੀ, ਇਹ ਮਿਣਤੀ ਜਿਹੜੀ ਹੈਗੀ ਹੈ ਪਿੰਡ ਦੇ ਫਿਰਨੀ ਤੋਂ ਕਰੀ ਜਾਵੇ।
ਹੂੰ
ਜਿਹੜਾ ਪਹਾ ਆਉਂਦਾ ਸੜਕ, ਉਹ ਤੇ ਸੜਕ ਬਣ ਗਈ ਹੁਣ ਸੜਕ। ਹਾਂ, ਠੀਕ ਹੈ ਜੀ।
ਹਾਂ ਜੀ ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਮਿਹਨਤ ਚੱਲ ਰਹੀ ਅੱਜ?
ਹਾਂ ਲਾਇਆ ਸੀ, ਨਹੀਂ ਬੋਲਣਾ ਕੁਛ।
ਅੱਛਾ,
ਨਾ।
ਤੁਹਾਡੇ ਜਦੋਂ ਤੁਹਾਡੇ ਲਈ ਤੁਹਾਡੇ ਵਾਲੇ ਚ ਵੜ ਗਏ ਫੇਰ ਵੀ ਨਹੀਂ ਬੋਲਦੇ।
ਜਦੋਂ ਬਣਨਗੇ ਅਸੀਂ ਫਿਰ ਉੱਥੇ ਦੇਖ ਲਾਂਗੇ ਕੀ ਬਣੂ। ਇਹ ਤਾਂ ਪਹਿਲਾਂ ਹੀ ਤੋਂ ਪ- ਕਹਿੰਦਾ ਬੋਲ ਕੁਛ।
ਠੀਕ ਆ ਬਾਬਾ,
ਅਸੀਂ ਤਾਂ ਬਹੁਤ ਦੂਰ ਖੜੇ ਆ।
ਮੈਂ ਤੜਕੇ ਆਇਆ ਵੀ ਉਹ ਆ ਰਹੇ ਨੇ ਮੁਲਾਜ਼ਮ ਨੇ ਚਿੱਟਾ ਦੱਸ ਦੀ ਭਾਈ ਸਾਨੂੰ, ਜਦੋਂ ਸਾਡੇ ਕਨੀ ਕੈਮਰਾ ਕਰੇਗਾ ਸਾਡੀ ਆਵਾਜ਼ ਕੱਟ ਦਿਆ ਕਰੀ ਮਹਾਰਾਜ ਅਸੀਂ ਕੀ ਆਉਂਦੀ ਉਹ ਕਹਿੰਦਾ ਵੀ ਯਾਰ ਇੰਟਰਵਿਊ ਦੇਣ ਨੂੰ ਖੜਾ ਦੀ ਪੱਤਰਕਾਰ ਵਗ ਜਾ ਯਾਰ।
ਕਰਤਾ ਲੋ। ਠੀਕ ਹੈ ਜੀ, ਠੀਕ ਹੈ।
ਜਿਹੜੀ ਮਿਣਤੀ ਇਹਨਾਂ ਨੇ ਅੱਧ ਚੋਂ ਸ਼ੁਰੂ ਕਰੀ ਸੀ, ਇਹ ਮਿਣਤੀ ਜਿਹੜੀ ਹੈਗੀ ਹੈ ਪਿੰਡ ਦੇ ਫਿਰਨੀ ਤੋਂ ਕਰੀ ਜਾਵੇ।
ਹੂੰ
ਜਿਹੜਾ ਪਹਾ ਆਉਂਦਾ ਸੜਕ, ਉਹ ਤੇ ਸੜਕ ਬਣ ਗਈ ਹੁਣ ਸੜਕ ਸਿੱਧਾ ਗੋਬਿੰਦਗੜ੍ਹ ਨੂੰ ਜਾਂਦਾ ਹੈ। ਅਖੀਰ ਤੱਕ ਉਹਦੀ ਪੁਆਇੰਟ ਲਾ ਲਾ ਕੇ ਕਿੱਥੋਂ ਕਿੰਨਾ ਚੌੜਾ ਪਹਾ, ਅੱਧੇ ਘਰ ਨੇ ਇਹਨਾਂ ਨੇ ਅੱਧੇ ਚੋਂ ਮਿਣਤੀ ਕਰ ਲਈ ਜਿੱਥੇ ਫਸਲਾਂ ਬੀਜਦੀਆਂ ਨੇ, ਉੱਥੋਂ ਆ ਕੇ ਇੱਧਰ ਨੂੰ ਸ਼ੁਰੂ ਕਰਤਾ, ਕਿਤੇ ਵੱਧ ਗਈ ਕਿਤੇ। ਹੁਣ ਮੈਂ ਇਹਨਾਂ ਨੂੰ ਕਹਿੰਦਾ ਵੀ ਇੱਥੋਂ ਸਿੱਧਾ ਸਾਡੇ ਗਾਹਾਂ ਪਹੀ ਟੱਪ ਕੇ ਜਿਹੜੀ ਮਿਣਤੀ ਹੈ, ਉਹ ਕਹਿੰਦੇ ਇੱਧਰੋਂ ਕਰਮਾਂ ਘਟ ਗਈਆਂ, ਐ ਨੂੰ ਹੋ ਜੀ ਖੱਬੇ ਪਾਸੇ ਨੂੰ ਮੋੜਤੀ, ਸੜਕ ਤੇ ਚੜ੍ਹਤੀ। ਹੁਣ ਜਦੋਂ ਅਸੀਂ ਕਹਿੰਦੇ ਵੀ ਨਕਸ਼ਾ ਦੇਖੋ, ਤੀਰ ਵਰਗਾ ਨਕਸ਼ੇ 'ਚ ਸਿੱਧਾ ਹੈ, ਆਪਦੇ ਇੱਥੋਂ ਪੁਆਇੰਟ ਲਾਓ, ਜਿੱਥੇ ਤੱਕ ਜਾਂਦੀ ਹੈ ਉਹ ਉਹ ਕਰੋ, ਸਿੱਧੀ ਤੁਰ ਤੱਕ ਲਾਓ, ਅਖੀਰ ਤੱਕ ਗੋਬਿੰਦਗੜ੍ਹ ਦੇ ਅੱਡੇ ਤੱਕ ਲਾਓ।
ਤੁਰ ਤੱਕ ਲਾਓ, ਜਾਣੀ ਤੁਰ ਤੋਂ ਲੈ ਕੇ ਤੁਰ ਤੱਕ। ਠੀਕ
ਮਤਲਬ ਮੈਂ ਇਹ ਇਹਨਾਂ ਨੂੰ ਬੇਨਤੀ ਕਰੀ ਸੀ ਤਹਿਸੀਲਦਾਰ ਸਾਹਿਬ ਨੂੰ, ਉਹ ਕਹਿੰਦੇ ਲਵਾ ਦਿੰਦੇ ਆ, ਤੇ ਨਹੀਂ ਲਵਾਉਂਦੇ ਤਾਂ ਦੇਖੀ ਜਾਊਗੀ ਗਾਹਾਂ ਕੀ ਹੁੰਦਾ, ਵਾਹਿਗੁਰੂ ਨੂੰ ਪਤਾ ਹੈ। ਮਤਲਬ ਇਹ ਕਹਿੰਦੇ ਵੀ ਸਾਰਿਆਂ ਖਾਤਰ ਇੱਕੋ ਜਿਹਾ ਕੰਮ ਹੋਵੇ, ਅਖੀਰ ਤੱਕ ਜਿੱਥੇ ਤੱਕ ਸਾਡਾ ਪਿੰਡ ਦਾ ਜਗ੍ਹਾ ਹੈਗੀ ਆ, ਹੱਦ ਹੈਗੀ ਆ ਗੋਬਿੰਦਗੜ੍ਹ ਦੀ ਹੱਦ ਤੱਕ ਇਹ ਮਿਣਤੀ ਹੋਵੇ ਸੜਕ ਦੀ, ਇਹ ਗਾਹਾਂ ਜਾ ਕੇ ਮੇਨ ਰੋਡ ਤੇ ਚੜ੍ਹ ਜਾਂਦੀ ਹੈ ਸੜਕ। ਆਹ ਚੀਜ਼ ਹੈ। ਹੁਣ ਇਹਨਾਂ ਨੂੰ ਤਹਿਸੀਲਦਾਰ ਸਾਹਿਬ ਕਹਿੰਦੇ ਨੇ ਲਵਾ ਦਿੰਦੇ ਹਾਂ ਸਾਡੇ ਗਾਹਾਂ ਤੱਕ।
ਠੀਕ ਹੈ ਜੀ।
ਮੈਂ ਠੀਕ ਹੈ ਜੀ।
ਹਾਂ ਜੀ ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਮਿਹਨਤ ਚੱਲ ਰਹੀ ਅੱਜ?
ਹਾਂ ਲਾਇਆ ਸੀ, ਨਹੀਂ ਬੋਲਣਾ ਕੁਛ।
ਅੱਛਾ,
ਨਾ।
ਤੁਹਾਡੇ ਜਦੋਂ ਤੁਹਾਡੇ ਲਈ ਤੁਹਾਡੇ ਵਾਲੇ ਚ ਵੜ ਗਏ ਫੇਰ ਵੀ ਨਹੀਂ ਬੋਲਦੇ।
ਜਦੋਂ ਬਣਨਗੇ ਅਸੀਂ ਫਿਰ ਉੱਥੇ ਦੇਖ ਲਾਂਗੇ ਕੀ ਬਣੂ। ਇਹ ਤਾਂ ਪਹਿਲਾਂ ਹੀ ਤੋਂ ਪ- ਕਹਿੰਦਾ ਬੋਲ ਕੁਛ।
ਠੀਕ ਆ ਬਾਬਾ।
ਅਸੀਂ ਤਾਂ ਬਹੁਤ ਦੂਰ ਖੜੇ ਆ।
ਪਿੰਡ ਮੈਦੇਵਾਸ ਅੱਜ ਨਜਾਇਜ਼ ਕਬਜ਼ਾ ਨੂੰ ਲੈ ਕੇ ਕਾਰਵਾਈ ਚੱਲ ਰਹੀ ਹੈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਦੇਖਣਾ ਕੀ ਹੈ ਜੀ, ਇਹ ਜਾਇਜ਼ ਹੋਣਾ ਚਾਹੀਦਾ ਜੀ। ਇੱਧਰ ਇੱਕ ਵੱਧ ਗਿਆ ਸਾਡੇ ਕਣੀ, ਉੱਧਰੋਂ ਘਟ ਗਿਆ ਜੀ।
ਅੱਛਾ ਜੀ,
ਸਾਡਾ ਵਾਹਣ ਪੂਰਾ ਕਰ ਦੇਣ, ਜਿੱਥੋਂ ਦੀ ਮਰਜ਼ੀ ਉਹ ਕਰੀ ਜਾਣ ਜੀ, ਸਾਨੂੰ ਕੋਈ ਲਿੰਕ ਲੇਗਾ ਦੇਗਾ ਨਹੀਂ।
ਤੁਸੀਂ ਸੰਤੁਸ਼ਟ ਹੋ ਇਸ ਕਾਰਵਾਈ ਤੋਂ?
ਹਾਂਜੀ ਹਾਂ, ਕਾਰਵਾਈ ਤੋਂ ਸੰਤੁਸ਼ਟ ਹਾਂ ਜੀ।
ਅੱਛਾ ਜੀ,
ਸਾਡਾ ਕੋਈ ਬਰੈਦ ਬੋਰ- ਬੈਰ ਵਿਰੋਧ ਨਹੀਂ ਕਿਸੇ ਨਾਲ ਜੀ।
ਅੱਛਾ ਜੀ।
ਸਾਡਾ ਵਾਹਣ ਪੂਰਾ ਹੋ ਜਾਵੇ, ਅਸੀਂ ਐਪਲੀਕੇਸ਼ਨ ਪਾਵਾਂਗੇ, ਸਾਡਾ ਵਾਹਣ ਪੂਰਾ ਹੋਣਾ ਚਾਹੀਦਾ, ਜਿੱਥੋਂ ਦੀ ਮਰਜ਼ੀ ਕੱਢੇ। ਇਹ ਸਿਰਫ ਸਾ- ਸਾਡੇ ਹੀ ਵਾਹਣ ਦਿਖਦਾ ਇਕੱਲਾ।
ਹੁਣ ਕਿੰਨਾ ਕੁ ਫਰਕ ਰਹਿ ਗਿਆ ਤੁਹਾਡੇ ਵਾਹਨ ਨਾਲ ਦੂਜੇ ਵਾਹਨ ਦਾ?
ਮੈਂ ਸਾਡੇ ਵਾਹਣ ਦਾ ਘੱਟੋ ਘੱਟ ਜੀ ਵੀ ਪੰਦਰਾਂ ਤੋਂ ਵੀਹ ਫੁੱਟ ਦਾ ਫਰਕ ਹੈ ਜੀ।
ਅੱਛਾ ਜੀ,
ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਠੱਡੇ ਕਿੱਥੇ ਲੱਗੇ ਨੇ ਤੇ ਉਹ ਸੜਕ ਦਾ ਠੱਡਾ ਕਿੱਥੇ ਲੱਗਿਆ ਜੀ।
ਠੀਕ ਹੈ ਜੀ। ਯਾਨੀ ਤੁਹਾਡੇ ਨਾਲ ਧੱਕਾ ਧੱਕਾ ਹੋ ਰਿਹਾ।
ਧੱਕਾ ਹੋਇਆ ਜੀ, ਨਜਾਇਜ਼ ਧੱਕਾ ਜੀ। ਇਹ ਸਰਪੰਚੀ ਦੀਆਂ ਵੋਟਾਂ ਦੀ ਖਹਿਬਾਜ਼ੀ ਹੈ ਸਾਰੀ ਜੀ, ਤੁਹਾਨੂੰ ਪੰਜਾਬੀ 'ਚ ਦੱਸਾਂ।
ਅੱਛਾ ਜੀ,
ਮੌਜੂਦਾ ਸਰਕਾਰ ਤੇ ਮੌਜੂਦਾ ਸਰਪੰਚ।
ਤੇ ਹੁਣ ਅੱਗੇ ਦੀ ਕੀ ਕਾਰਵਾਈ ਹੋਊਗੀ ਤੁਹਾਡੀ?
ਅਸੀਂ ਕਾਰਵਾਈ ਕਰਾਂਗੇ ਜੀ, ਵੀ ਜੋ ਹੋਊਗੀ ਸਾਡੇ ਤੋਂ ਜੀ।
ਕਾਨੂੰਨੀ ਕਾਰਵਾਈ ਕਰੋਗੇ?
ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ ਹੋਣਾ ਹੋਊਗਾ ਜੀ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਸੜਕ ਮਹਿਕਮੇ ਦਾ ਅਧਿਕਾਰੀ ਪਹੁੰਚਿਆ ਉਰੇ?
ਨਹੀਂ ਜੀ, ਸੜਕ ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ। ਮਹਿਕਮੇ ਦੇ ਆਏ ਨੇ ਜੀ, ਆਪਣਾ ਤਹਿਸੀਲਦਾਰ ਸਾਹਿਬ, ਪਟਵਾਰੀ, ਕਾਨੂੰਗੋ ਸਾਹਿਬ, ਬੀਡੀਪੀਓ ਸਾਹਿਬ, ਉਹ ਆਏ ਨੇ।
ਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਕੋਈ ਅਠਾਰਾਂ ਫੁੱਟੀ ਸੜਕ ਬਣ ਰਹੀ ਹੈ, ਤੁਹਾਨੂੰ ਇਹਦੇ ਬਾਰੇ ਕੋਈ ਕਾਗਜ਼ ਪੱਤਰ?
ਨਾ ਜੀ, ਕੋਈ ਨੋਟਿਸ ਨਹੀਂ ਆਇਆ ਸਾਨੂੰ ਜੀ।
ਅੱਜ ਦਾ ਕੋਈ ਨੋਟਿਸ?
ਜੋ ਕੋਈ ਅੱਜ ਮਿੰਤੀ ਹੋਈ ਹੈ, ਇਹਦਾ ਵੀ ਕੋਈ ਨੋਟਿਸ ਨਹੀਂ ਆਇਆ ਸਾਨੂੰ ਜੀ।
ਅੱਛਾ ਜੀ।
ਨਾ ਕਦੇ ਪਹਿਲਾਂ ਆਇਆ ਜੀ, ਨਾ ਕਦੇ ਹੁਣ ਆਇਆ ਜੀ, ਕਿਉਂਕਿ ਨਾ ਤਾਂ ਮੈਂ ਇਹ ਜ਼ਮੀਨ ਬਾਹਰ ਰਿਹਾ ਜੀ, ਜ਼ਮੀਨ ਮੇਰੀ ਠੇਕੇ ਤੇ ਹੈ।
ਠੀਕ ਹੈ ਜੀ।
ਹਾਂ ਜੀ, ਠੀਕ ਹੈ, ਧੰਨਵਾਦ।
ਕੌਣ ਦਾ ਨਹੀਂ ਮੈਂ ਤੜਕੇ ਆਇਆ ਵੀ ਉਹ ਆ ਰਹੇ ਨੇ ਮੁਲਾਜ਼ਮ ਨੇ ਚੱਟਾ
ਦੱਸ ਦੀ ਭਾਈ ਸਾਨੂੰ, ਸਾਡੇ ਕਨੀ ਕੈਮਰਾ ਕਰੇਗਾ।
ਕਰਤਾ ਲਓ।
ਸਾਡੀ ਆਵਾਜ਼ ਕੱਟ ਦਿਆ ਕਰੀ ਮਹਾਰਾਜ ਅਸੀਂ।
ਠੀਕ ਹੈ ਜੀ, ਠੀਕ ਹੈ।
ਉਹਦੀ ਉਹ ਕਹਿੰਦਾ ਵੀ ਯਾਰ ਇੰਟਰਵਿਊ ਦੇਣ ਨੂੰ ਉਰੇ ਖੜਾ ਦੀ ਪੱਤਰਕਾਰ ਵਗ ਜਾ ਯਾਰ।
ਤੂੰ ਆਪ ਵੀ ਉਦੋਂ ਕਰ। ਇਹ ਬੰਦਾ ਬਈ ਫੁੱਲ ਸਵਾਦ ਲੈਂਦਾ।
ਯਾਰ ਹੈ ਸਾਡਾ।
ਮੱਝੇ ਦੇ ਜਵਾਨ ਜੀ ਉਹਦੇ ਕੋਲੇ ਵੀ ਕਈ ਮਾਰੀ ਵਿੱਚ। ਮੈਂ ਤਾਂ ਕੁਝ ਨਹੀਂ।
ਦੁੱਧ ਦਾ ਬਾਪੂ ਕਦਾ ਕਿੰਨਾ।